ਬੜੇ ਸਮੇਂ ਬਾਅਦ ਨਾ ਘਰ ਵਿੱਚ ਦੇਖੋ ਇੱਕ ਖੁਸ਼ੀ ਆਈ ਹੈ ਤੇ ਘਰ ਵਿੱਚ ਇੱਕ ਪੁੱਤਰ ਹੋਇਆ ਤੇ ਇਸ ਕੁੜੀ ਨੂੰ ਦੇਖੋ ਕਿੰਨੀ ਖੁਸ਼ੀ ਹੈ ਵੀ ਘਰ ਵਿੱਚ ਇੱਕ ਵੀਰ ਆਇਆ। ਨਿੱਕੀ ਜਿਹੀ ਬੱਚੀ ਜਦੋਂ ਆਪਣੇ ਵੀਰ ਨੂੰ ਦੇਖਦੀ ਹੈ ਨਾ, ਤਾਂ ਦੇਖ ਕੇ ਨਾ ਆਪਣੇ ਵੀਰ ਨੂੰ ਚਾਅ ਚੜ੍ਹ ਜਾਂਦਾ ਯਾਰ। ਇਸ ਬੱਚੀ ਨੂੰ ਯਾਰ ਕਿੰਨਾ ਚਾਅ ਹੁੰਦਾ ਯਾਰ ਆਪਣੇ ਭਰਾ ਦਾ ਯਾਰ। ਤਾਂ ਦੇਖੋ ਯਾਰ, ਰੂਹ ਖੁਸ਼ ਹੋ ਗਈ ਇਸ ਬੱਚੀ ਦੀ ਯਾਰ। ਭੈਣਾਂ ਤਾਂ ਨਾ ਆਪਣੇ ਭਰਾਵਾਂ ਦੇ ਖਾਤਰ ਸੁੱਖਾਂ ਮੰਗਦੀਆਂ ਨੇ ਯਾਰ। ਸੱਚੀ ਯਾਰ, ਭੈਣ ਭਰਾਵਾਂ ਦੀ ਜੋੜੀ ਬਣਾਈ ਰੱਖੇ ਪਰਮਾਤਮਾ। ਜਿਹੜਾ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ ਨਾ, ਉਹ ਪਰਮਾਤਮਾ ਸਭ ਦੀ ਝੋਲੀ ਭਰਦਾ। ਕੋਈ ਕਿਸੇ ਦੇ ਨਾਲ ਵੈਰ ਨਹੀਂ ਰੱਖਦਾ। ਪਰਿਵਾਰ ਨੂੰ ਦੇਖੋ ਕਿੰਨਾ ਚਾਅ ਚੜ੍ਹ ਗਿਆ ਯਾਰ। ਬੱਚਿਆਂ ਦੇ ਨਾਲ ਹੀ ਘਰ ਵਿੱਚ ਰੌਣਕਾਂ ਹੁੰਦੀਆਂ ਨੇ ਤੇ ਨਹੀਂ ਉਹੀ ਘਰ ਨਾ ਸੁੰਨੇ ਲੱਗਦੇ ਨੇ ਬੱਚਿਆਂ ਦੇ ਬਗੈਰ। ਪਰਮਾਤਮਾ ਇਸ ਬੱਚੇ ਤੇ ਨਾ ਮਿਹਰ ਭਰਿਆ ਹੱਥ ਰੱਖੇ ਤੇ ਇਸ ਬੱਚੇ ਦੀ ਲੰਬੀ ਉਮਰ ਹੋਵੇ ਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰੇ। ਕਈ ਸਾਲਾਂ ਬਾਅਦ ਜਦੋਂ ਘਰ ਵਿੱਚ ਖੁਸ਼ੀ ਆਈ ਤਾਂ ਦੇਖੋ ਪਰਿਵਾਰ ਦੀ ਕਿੰਨੀ ਖੁਸ਼ੀ ਹੈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।